ਸਤਿ ਸ਼੍ਰੀ ਅਕਾਲ ਜੀ। ਹੁਣ ਤਾਂ ਕੰਬਲਾਂ 'ਚ ਹੀ ਪਏ ਆ, ਠੰਡ ਆ ਗਈ ਤੇ ਹੁਣ ਸਾਰੀਆਂ ਮਾਵਾਂ ਭੈਣਾਂ ਪੰਜੀਰੀ ਲਾਉਣਗੀਆਂ। ਉਹ 'ਚ ਕੀ ਪਾਉਣਗੀਆਂ? ਖਸਖਸ। ਇੰਨੀ ਮਾੜੀ ਹੈ ਤਾਂ ਉਹਦੇ 'ਚ ਕਿਉਂ ਪਾਉਂਦੇ ਆ? ਜੇ ਕੋਈ ਉਹ ਜਵਾਉਣਾ ਧੀ ਭੈਣ ਦੇ ਬੱਚਾ ਹੁੰਦਾ ਜਾਂ ਕੋਈ ਕਿ ਹੱਡੀਆਂ 'ਚ ਦਰਦ ਹੁੰਦਾ ਜਾਂ ਕਿਤੇ ਵੀ ਦਰਦ ਹੁੰਦਾ ਜਾਂ ਬੰਦੇ ਦੇ ਦਰਦ ਹੁੰਦਾ, ਉਦੋਂ ਜਮਾਉਣਾ, ਉਦੋਂ ਪੰਜੀਰੀ 'ਚ ਖਸਖਸ ਕਿਉਂ ਪੈਂਦੀ ਹੈ? ਚੰਗੀ ਹੈ ਤਾਂ ਪੈਂਦੀ ਹੈ। ਅਤੇ ਇਹੀ ਬੰਦ ਕਰੀ ਪਏ ਆ। ਕਿੰਨੇ ਵੇਖ ਲਓ ਕਿੰਨੀ ਮਹਿੰਗੀ ਹੈ, ਕੀ ਹਾਲ ਹੈ, ਉਹੀ ਬੰਦ ਕਰੀ ਪਏ ਹੈ। ਇਹੀ ਆਪਾਂ ਤਾਂ ਹੀ ਨੇ ਜੇ ਖਸਖਸ ਖੇਤੀ ਜੇ ਪਾਣੀ ਜਵਾਨੀ ਕਿਸਾਨੀ ਨਸਲਾਂ ਫਸਲਾਂ ਬਚਦੀਆਂ। ਮੈਡੀਕਲ ਅੱਤਵਾਦ ਨੇ ਮਾਰ ਲਿਆ, ਇਹੀ ਹੁਣ ਦਵਾਈਆਂ ਦੇ ਪੈਸੇ ਲੱਗਣਗੇ। ਕਿਸੇ ਨੂੰ ਜ਼ੁਕਾਮ ਹੋ ਗਿਆ, ਕਿਸੇ ਨੂੰ ਰੇਸ਼ਾ ਹੋ ਗਿਆ, ਕਿਸੇ ਨੂੰ ਖੰਘ ਹੋ ਗਈ, ਕਿਸੇ ਦੀ ਛਾਤੀ ਜਾਮ ਹੋ ਗਈ, ਕਿਸੇ ਨੂੰ ਡੇਂਗੂ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਕਿਉਂ ਆ ਜਾਓ ਵੀ ਡਾਕਟਰਾਂ ਕੋਲੇ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ। ਸਾਰਿਆਂ ਨਾਲੋਂ ਚੰਗਾ ਖਸਖਸ ਖੇਤੀ ਆ, ਉਹਦਾ ਚੰਗੀ ਤੜਕੇ ਮਾੜਾ ਜਿਹਾ ਭੁੱਕੀ ਪਾ ਕੇ ਚਾਹ 'ਚ ਉਬਾਲ ਕੇ ਖਾਧੀ ਹੋ, ਕੋਈ ਬਿਮਾਰੀ ਹਿੰਗ ਲੱਗੇ ਨਾ ਫੜਕੜੀ, ਰੰਗ ਚੋਖਾ ਹੀ ਚੋਖਾ ਬਾਈ। ਆਹ ਗੱਲਾਂ ਨੂੰ ਰੋਂਦੇ ਆ ਅਤੇ ਬਾਕੀ ਬਿਮਾਰੀ ਨਹੀਂ ਲੱਗਦੀ, ਉਮਰ ਵੱਧਦੀ ਹੈ। ਚਿੱਟੇ ਵਾਲੇ ਊਂ ਮਰ ਜਾਂਦੇ ਆ, ਤੁਹਾਨੂੰ ਪਤਾ ਕਿੰਨੇ ਤੁਹਾਨੂੰ ਕਿੰਨੇ ਸੁਹਾਗ ਉਜੜੀ ਜਾਂਦੇ, ਕਿੰਨੇ ਮੁੰਡੇ ਮਰੀ ਜਾਂਦੇ, ਕਿੰਨੇ ਮਾਵਾਂ ਦੇ ਪੁੱਤ ਮਰੀ ਜਾਂਦੇ। ਕੀ ਫਾਇਦਾ ਉਹਨਾਂ ਗੱਲਾਂ ਦਾ? ਖਸਖਸ ਖੇਤੀ ਨੂੰ ਤਾਂ ਹੀ ਰੋਂਦੇ ਵੀਰੋ, ਸਾਰਿਆਂ ਦਾ ਫਾਇਦਾ, ਆਪਣਾ ਕੋਈ ਨਿੱਜੀ ਫਾਇਦਾ ਨਹੀਂ ਇਹਦੇ 'ਚ। ਸੋ ਸਾਰੇ ਵੱਧ ਤੋਂ ਵੱਧ ਸਪੋਰਟ ਕਰੋ ਕਰੋ ਖਸਖਸ ਖੇਤੀ ਜਿੰਦਾਬਾਦ, ਪਾਣੀ ਜਵਾਨੀ ਕਿਸਾਨੀ, ਨਸਲਾਂ ਫਸਲਾਂ ਬਚਾਓ। ਕਈ ਨੌਜਵਾਨ ਤਾਂ ਬੱਚਾ ਪੈਦਾ ਕਰਨ ਦੇ ਯੋਗ ਨਹੀਂ ਰਹੇ, ਨਾਮਰਦ ਹੋ ਚੁੱਕੇ ਹੈ। ਠੀਕ ਹੈ, ਤਲਾਕ, ਜੇਲ੍ਹਾਂ ਅੱਧੀਆਂ ਖਾਲੀ ਹੋ ਜਾਣਗੀਆਂ ਜੇ ਇਹੀ N D P S act ਦੇ ਵਿੱਚੋਂ ਕੱਢ ਦੇਣ। ਕੀ ਕੀ ਗੱਲਾਂ ਦੱਸਾਂ ਤੁਹਾਨੂੰ, ਤਰਕ ਦੇ ਆਧਾਰ 'ਤੇ ਸੁਣਨੀਆਂ ਤਾਂ ਉਹ ਲਾਈਵ ਹੋ ਕੇ ਦੱਸਦੇ ਹਾਂ, ਕਿਵੇਂ ਵੀ ਸੁਣ ਲਓ, ਪਰ ਖਸਖਸ ਖੇਤੀ ਲਾਗੂ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।